ਟਰੈਕਟਰ ਅਰਜਨ ਤੋਂ ਚੰਗੇ ਵੀ ਹੋ ਸਕਦੇ ਆ, ਬਰਾਬਰ ਵੀ ਹੋ ਸਕਦੇ ਆ।
ਹੂੰ ਹੂੰ
ਮੈਂ ਇਹ ਨਹੀਂ ਕਹਿੰਦਾਗਾ, ਮੈਂ ਇਹ ਨਹੀਂ ਕਹਿੰਦਾ ਵੀ ਮੇਰਾ ਅਰਜਨ ਹੀ ਚੰਗਾ ਗਾ, ਹਨਾ।
ਹੂੰ
ਪਰ ਉਹਨਾਂ ਦੀ ਜਿਹੜੀ ਗੱਲ ਉੱਡੀ ਸੀ ਵੀ ਉਹ ਓਵਰ ਆਰਪੀਐਮ ਲੈਂਦੇ ਆ, ਓਵਰ ਆਰਪੀਐਮ ਲੈਂਦੇ ਆ, ਉਹ ਉਹਦਾ ਕਾਰਨ ਕੀ ਸੀਗਾ ਵੀ ਉਹ ਟਰੈਕਟਰ ਇਹਦੇ ਨਾਲ ਦੋ ਢਾਈ ਲੱਖ ਰੁਪਏ ਮਹਿੰਗਾ ਨਵਾਂ।
ਹੂੰ ਹਾਂ, ਮਹਿੰਗਾ ਹੈਗਾ ਵੀਰੇ।
ਉਹ ਹਰੇਕ ਬੰਦਾ ਉਹ ਇਹੋ ਜਿਹਾ ਬੰਦਾ ਲੈਂਦਾ, ਸ਼ੌਂਕੀ ਬੰਦਾ, ਜਿਹੜਾ ਉਹਦੇ ਤੇ ਲੱਖ ਹੋਰ ਵੀ ਲਾ ਸਕੇ ਘਰੇ ਜਾ ਕੇ, ਹਨਾ।
ਹੂੰ ਲੱਖ ਲਾਵੇ, ਜੇਬ ਵੀ ਚੱਲਦੀ ਹੋਵੇ।
ਜਿਹੜਾ ਹਾਂ ਹਾਂ ਲੱਖ ਦੋ ਲੱਖ ਉਹਦੇ ਤੇ ਹੋਰ ਵੀ ਬੰਦਾ ਜਾਣਸਾਰ ਲਾਉਂਦਾ, ਹਨਾ।
ਹਾਂ ਹਾਂਜੀ, ਜਾਣ ਸਾਰੇ।
ਇਹ ਉਹ ਬੰਦੇ ਦਾ ਕੰਮ ਆ ਵੀ ਉਹ ਬੰਦਿਆਂ ਨੇ ਟਰੈਕਟਰ ਇਹ ਅੱਗੇ ਕਰਤਾ ਸੀ Holland ਤੇ John Deere ਬਹੁਤ ਜ਼ਿਆਦਾ।
ਹੂੰ
ਕੁਆਲਿਟੀ ਆ, ਸੋਹਣਾ ਟਰੈਕਟਰ ਆ, ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਜਿਹੜਾ ਅਰਜਨ ਟਰੈਕਟਰ ਹੈਗਾ,
ਹਾਂਜੀ,
ਇਹ ਇੱਕ ਆਪਾਂ ਇਹਨੂੰ ਕਹੇ ਮਜ਼ਦੂਰ ਟਰੈਕਟਰ ਕਹਿ ਸਕਦੇ ਇਹਨੂੰ।
ਠੀਕ ਹੈ ਜੀ।
ਇਹ ਦੋ ਲੱਖ ਰੁਪਇਆ ਸਸਤਾ ਇਹ ਹੋਇਆ, ਸੋਨਾਲੀਕਾ ਹੋਇਆ, ਸਵਰਾਜ ਹੋਇਆ, ਹਨਾ।
ਦੋ ਲੱਖ ਸਸਤਾ। ਹੂੰ
ਹਰੇਕ ਬੰਦਾ ਇਹਨਾਂ ਨੂੰ ਕਿਰਾਏ ਭਾੜੇ ਵਾਲਾ ਲੈਂਦਾ ਸੀਗਾ। ਜੇ ਤੁਸੀਂ ਕੰਡੀਸ਼ਨ ਦੇਖੋਗੇ ਇਹ ਟਰੈਕਟਰਾਂ ਦੀ ਸੇਮ ਮਾਡਲ ਦੀ ਉਹਨਾਂ ਨਾਲ, ਤਾਂ ਤੁਹਾਨੂੰ ਅਗਲਾ ਕਹਿੰਦਾ ਯਾਰ ਇਹਦਾ ਬੁਢੇਪਾ ਮਾੜਾ ਹੈ।
ਠੀਕ ਹੈ।
ਪਰ ਮੈਨੂੰ ਕੋਈ ਬੰਦਾ ਇਹ ਦੱਸੇ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹਦਾ ਕੀ ਮਾੜਾ ਹੈ,
ਮਾੜਾ ਕੀ ਇਹਦੇ ਚ?
ਇਹਦਾ ਮਾੜਾ ਸਾਬਤ ਕਰ ਰਿਹਾ ਕੋਈ ਬੰਦਾ।
ਠੀਕ ਹੈ।
ਬੋਲਣ ਨੂੰ ਤਾਂ ਮੈਂ ਕਹਿ ਦੂੰਗਾ ਫਲਾਣੇ ਦਾ ਬੁਢੇਪਾ ਮਾੜਾ, ਕੋਈ ਸਾਬਤ ਕਰੇ।
ਆਓ ਬਈ, ਗੱਲਾਂ ਕਰਨ ਨੂੰ ਤਾਂ ਕੋਈ ਮਰਜ਼ੀ ਕੁਛ ਆਖੀ ਜਾਵੇ, ਆਹ ਚੀਜ਼ ਮਾੜੀ, ਉਹ ਚੀਜ਼ ਮਾੜੀ।
ਹਾਂ, ਅਰਜਨ ਦਾ ਜਿਹੜਾ ਇੰਜਨ ਆ ਵੀਰੇ, ਇਹ ਬਹੁਤ ਐਡਵਾਂਸ ਟੈਕਨੋਲੋਜੀ ਦਾ ਇੰਜਨ ਆ।
ਹੂੰ।